ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਜੀ ਸਮਾ, ਆਪਣੀ ਮਿਹਰ ਕਰ। ਸਭੇ ਜੀ ਸਮਾ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਸੋ ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਗੁਰਦੁਆਰਾ ਗੜੀ ਭੌਰਖਾ ਸਾਹਿਬ ਬਲਾਕ ਮਾਜਰੀ ਤੋਂ ਸਾਂਝੀਆਂ ਕਰ ਰਿਹਾ, ਜਿੱਥੇ ਤੁਹਾਨੂੰ ਦੱਸਿਆ ਕਿ ਰਾਹਤ ਕਾਰਜਾਂ ਲਈ ਬੇਸ ਕੈਂਪ ਸਥਾਪਿਤ ਕੀਤਾ ਗਿਆ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਜੋ ਇਲਾਕੇ ਵੱਲੋਂ ਸੇਵਾ ਕੀਤੀ ਜਾਣੀ ਹੈ, ਉਹ ਸੇਵਾ ਜੋ ਗੁਰਦੁਆਰਾ ਗੜੀ ਭੌਰਖਾ ਸਾਹਿਬ ਦੇ ਵਿੱਚ ਇਲਾਕੇ ਦੇ ਲੋਕਾਂ ਵੱਲੋਂ ਭੇਜੀ ਜਾ ਰਹੀ ਹੈ। ਸੋ ਅ, ਇਸ ਕੈਂਪ ਦੇ ਵਿੱਚ ਜਿੱਥੇ ਅ, ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਲੀਡਰ ਪਹੁੰਚ ਰਹੇ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮੇਰੀ ਗੱਲ ਸੁਣ ਚੌਧਰੀ ਸ਼ਾਮ ਲਾਲ ਮਾਜਰੀਆਂ ਤੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਪਹੁੰਚੇ ਨੇ। ਗੱਲਬਾਤ ਵੀ ਕਰਾਂਗੇ, ਕੀ ਕਹਿੰਦੇ ਨੇ ਉਹ ਪੰਜਾਬ ਦੀ ਮੌਜੂਦਾ ਸਥਿਤੀ ਦੇ ਬਾਰੇ। ਸੋ ਅ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਬੁਲਾਰੇ ਜੋ ਅ, ਤੁਸੀਂ ਅਕਸਰ ਡਿਬੇਟਾਂ ਦੇ ਵਿੱਚ ਦੇਖਦੇ ਹੋ, ਸ਼ਮਸ਼ੇਰ ਸਿੰਘ ਪੁਰਖਾਲਵੀ, ਤੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅ, ਜੋ ਇਸ ਸਮੇਂ ਹਲਕਾ ਖਰੜ ਦੇ ਵਿੱਚ ਅ, ਤੁਸੀਂ ਅਕਸਰ ਦੇਖਿਆ ਹੋਊਗਾ ਸੁਰਖੀਆਂ ਦੇ ਵਿੱਚ ਨੇ, ਚੌਧਰੀ ਸ਼ਾਮ ਲਾਲ ਮਾਜਰੀਆਂ ਅ, ਤੇ ਸ਼ਮਸ਼ੇਰ ਸਿੰਘ ਪੁਰਖਾਲਵੀ, ਉਹ ਅੱਜ ਅ, ਇਸ ਬੇਸ ਕੈਂਪ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਵੱਲੋਂ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਣੀ ਹੈ। ਅ, ਇਸ ਸਮੇਂ ਉਹ ਅ, ਗੁਰਦੁਆਰਾ ਗੜੀ ਭੌਰਖਾ ਸਾਹਿਬ ਪਹੁੰਚੇ ਨੇ ਤੇ ਥੋੜੀ ਦੇਰ ਦੇ ਵਿੱਚ ਦੇਖਦੇ ਹਾਂ ਕਿ ਕੀ ਡਿਸੀਜਨ ਇਹਨਾਂ ਵੱਲੋਂ ਲਿਆ ਜਾਂਦਾ, ਕਿਹੋ ਜਿਹੀਆਂ ਸੇਵਾਵਾਂ ਇਸ ਰਾਹਤ ਕੈਂਪ ਦੇ ਵਿੱਚ ਪਹੁੰਚ ਕੇ ਅ, ਚੌਧਰੀ ਸ਼ਾਮ ਲਾਲ ਮਾਜਰੀਆਂ ਵੱਲੋਂ ਕੀਤੀਆਂ ਜਾਂਦੀਆਂ। ਸੋ ਅ, ਇੱਥੋਂ ਦੇ ਜਿਹੜੇ ਪ੍ਰਬੰਧਕ, ਮੇਨ ਪ੍ਰਬੰਧਕ ਕਿਹਾ ਜਾ ਸਕਦਾ ਹੈ, ਸੈਕਟਰੀ ਨੇ ਗੁਰਦੁਆਰਾ ਸਾਹਿਬ ਦੇ ਰਵਿੰਦਰ ਸਿੰਘ ਵਜੀਦਪੁਰੀ, ਉਹਨਾਂ ਵੱਲੋਂ ਸ਼ਮਸ਼ੇਰ ਸਿੰਘ ਪੁਰਖਾਲਵੀ ਤੇ ਚੌਧਰੀ ਸ਼ਾਮ ਲਾਲ ਮਾਜਰੀਆਂ ਨਾਲ ਅ, ਜੋ ਡਿਸਕਸ ਹੈ, ਜੋ ਇਸ ਅ, ਰਾਹਤ ਕੈਂਪ ਦੇ ਵਿੱਚ ਕਿਸ ਤਰ੍ਹਾਂ ਦੀਆਂ ਸੇਵਾਵਾਂ ਅ, ਕੀਤੀਆਂ ਜਾ ਰਹੀਆਂ ਨੇ, ਉਹ ਉਹ ਸ- ਦੱਸੀਆਂ ਜਾ ਰਹੀਆਂ ਨੇ ਕਿ ਅੱਜ ਅ, ਇਲਾਕੇ ਭਰ ਤੋਂ ਕਿੰਨੇ ਲੋਕਾਂ ਵੱਲੋਂ ਇਸ ਰਾਹਤ ਕੈਂਪ ਦੇ ਵਿੱਚ ਕਿਸ ਤਰ੍ਹਾਂ ਦੀ ਜੋ ਅ, ਮਦਦ ਹੈ ਉਹ ਮੁਹੱਈਆ ਕਰਵਾਈ ਜਾ ਰਹੀ ਹੈ ਤੇ ਕਿਹੜੇ ਕਿਹੜੇ ਲੋਕਾਂ ਵੱਲੋਂ ਕਿਹੋ ਜਿਹੀਆਂ ਸੇਵਾਵਾਂ ਕੀਤੀਆਂ ਜਾ ਜਾ ਰਹੀਆਂ ਨੇ। ਸੋ ਅ, ਗੱਲਾਂ ਗੱਲਾਂ ਬਾਤਾਂ ਵੀ ਕਰਾਂਗੇ ਅ, ਚੌਧਰੀ ਸ਼ਾਮ ਲਾਲ ਮਾਜਰੀਆਂ ਤੇ। ਇਸ ਸਮੇਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੜੀ ਭੌਰਖਾ ਸਾਹਿਬ ਅ, ਬਲਾਕ ਮਾਜਰੀ ਦੀਆਂ ਤਸਵੀਰਾਂ ਨੇ, ਜਿੱਥੇ ਚੌਧਰੀ ਸ਼ਾਮ ਲਾਲ ਮਾਜਰੀਆਂ ਪਹੁੰਚੇ ਨੇ ਇਸ ਬੇਸ ਕੈਂਪ ਦੇ ਵਿੱਚ ਸਹਾਇਤਾ ਦੇਣ ਦੇ ਲਈ। ਸੋ ਗੱਲਾਂ ਬਾਤਾਂ ਕਰਦੇ ਹਾਂ ਅ, ਸ਼ਮਸ਼ੇਰ ਪੁਰਖਾਲਵੀ ਤੇ ਚੌਧਰੀ ਸ਼ਾਮ ਲਾਲ ਮਾਜਰੀ ਅਤੇ ਪ੍ਰਬੰਧਕਾਂ ਦੇ ਨਾਲ, ਕੀ ਕਹਿੰਦੇ ਨੇ ਅੱਜ ਦੇ ਮੌਜੂਦਾ ਹਾਲਾਤਾਂ ਦੇ ਬਾਰੇ ਤੇ ਕੀ ਕਹਿੰਦੇ ਨੇ ਚੌਧਰੀ ਸ਼ਾਮ ਲਾਲ ਜੀ ਵੱਲੋਂ ਦਿੱਤੀਆਂ ਸੇਵਾਵਾਂ ਦੇ ਬਾਰੇ। ਪੁਰਖਾਲਵੀ ਸਾਹਿਬ, ਅੱਜ ਗੁਰਦੁਆਰਾ ਗੜੀ ਭੌਰਖਾ ਸਾਹਿਬ ਵਿਖੇ ਪਹੁੰਚੇ ਹੋ, ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ, ਗੁਰਦੁਆਰਾ ਸਾਹਿਬ ਵਿਖੇ ਰਾਹਤ ਕੈਂਪ ਸਥਾਪਿਤ ਕੀਤਾ ਗਿਆ ਹੈ। ਅਹ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੀ ਸੇਵਾ ਨੂੰ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਮੌਜੂਦਾ ਹਾਲਾਤਾਂ ਦੇ ਬਾਰੇ?
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਇਹ ਕੁਦਰਤੀ ਆਫਤ ਆਈ ਹੈ, ਉਸ ਦੇ ਨਾਲ ਨਾਲ ਸਰਕਾਰਾਂ ਦੀ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਅਣਗਹਿਲੀ ਹੈ, ਜਿਹਦੇ ਕਾਰਨ ਅੱਜ ਪੰਜਾਬ ਦੀ ਸਾਢੇ ਤਿੰਨ ਲੱਖ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਔਰ ਕਿਸਾਨਾਂ ਦੇ ਜਿਹੜੇ ਘਰ ਬਰਬਾਦ ਹੋ ਗਏ, ਲੋਕਾਂ ਦੇ ਪੱਕੀਆਂ ਕੋਠੀਆਂ ਢਹਿ ਗਈਆਂ, ਲੋਕਾਂ ਦਾ ਪਸ਼ੂ ਧਨ ਜਿਹੜਾ ਪਾਕਿਸਤਾਨ ਦੇ ਤੱਕ ਹੜ੍ਹ ਹੜ੍ਹ ਕੇ ਚਲਾ ਗਿਆ। ਅੱਜ ਇਸ ਵਿਪਤਾ ਦੀ ਘੜੀ ਦੇ ਵਿੱਚ ਮੈਨੂੰ ਜਿੱਥੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਪ੍ਰਮਾਤਮਾ ਸਾਡੇ ਸਾਰਿਆਂ ਦੇ ਉੱਤੇ ਕਰਮ ਕਰੇ, ਰਹਿਮ ਕਰੇ, ਸਾਤੋਂ ਜੇ ਕੋਈ ਗਲਤੀ ਹੋਈ ਹੈ ਸਾਨੂੰ ਮਾਫ ਕਰਕੇ ਇਸ ਸਾਨੂੰ ਵਿਪਤਾ ਦੇ ਵਿੱਚੋਂ ਪ੍ਰਮਾਤਮਾ ਕੱਢੇ। ਔਰ ਇੱਥੇ ਬੜੀ ਜਿਹੜੀ ਜ਼ਿਕਰਯੋਗ ਗੱਲ ਹੈ ਕਿ ਜਿੱਥੇ ਪੰਜਾਬ ਦੇ ਲੋਕ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਵੀ ਜਦੋਂ ਕਦੇ ਕੁਦਰਤੀ ਤਰਾਸਦੀ ਆਉਂਦੀ ਹੈ ਤਾਂ ਅੱਗੇ ਹੋ ਕੇ, ਮੋਹਰੇ ਹੋ ਕੇ ਜਿਹੜੇ ਪੰਜਾਬ ਦੇ ਲੋਕ ਆਪਣਾ ਵਿੱਢਣ ਵਿੱਢ ਕੇ ਲੋਕਾਂ ਦਾ ਹੱਥ ਫੜਦੇ ਆ। ਪਰ ਅੱਜ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਜਦੋਂ ਅੱਜ ਪੰਜਾਬ ਦੇ ਉੱਤੇ ਬਣ ਆਈ, ਦੇਸ਼ ਦੇ ਕਿਸੇ ਵੀ ਖਿੱਤੇ ਦੇ ਵਿੱਚੋਂ, ਕਿਸੇ ਵੀ ਸਟੇਟ ਦੇ ਵਿੱਚੋਂ ਜਾਂ ਈਵਨ ਕਿ ਕੇਂਦਰ ਸਰਕਾਰ ਨੇ ਵੀ ਸਾਡੀ ਜਿਹੜੀ ਸਾਰ ਨਹੀਂ ਲਈ, ਬੱਤ ਨਹੀਂ ਪੁੱਛੀ, ਜਿਹਦੇ ਕਾਰਨ ਅੱਜ punjabi ਹੌਸਲੇ ਦੇ ਨਾਲ ਗੁਰਾਂ ਜਿਹੜਾ ਪੰਜਾਬ ਹੈ ਗੁਰਾਂ ਦੇ ਨਾਂ ਦੇ ਉੱਤੇ ਵਸਦਾ ਹੈ। ਸਾਨੂੰ ਗੁਰੂ ਗੋਬਿੰਦ ਸਿੰਘ ਨੇ ਇਸ ਗੱਲ ਦੀ ਤੌਫੀਕ ਦਿੱਤੀ ਹੈ, ਸਾਨੂੰ ਇਸ ਗੱਲ ਦੀ ਹਿੰਮਤ ਦਿੱਤੀ ਹੈ ਕਿ ਜਿਹੜੀ ਧੱਕੇ ਦੇ ਨਾਲ, ਜ਼ੁਲਮ ਦੇ ਖਿਲਾਫ, ਅਤਿਆਚਾਰ ਦੇ ਖਿਲਾਫ, ਕੁਦਰਤੀ ਆਫਤਾਂ ਦੇ ਖਿਲਾਫ ਕਿਸ ਢੰਗ ਦੇ ਨਾਲ ਲੜਨਾ। ਸੋ ਅਸੀਂ ਅੱਜ ਪੰਜਾਬ ਦੇ ਲੋਕ ਰਲ ਮਿਲ ਕੇ ਇਸ ਲੜ ਰਹੇ ਆ। ਉਸ ਲੜੀ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੀਆਂ ਗੁਰਦੁਆਰਾ ਕਮੇਟੀਆਂ, ਬਹੁਤ ਸਾਰੇ ਸਮਾਜ ਸੇਵੀ ਲੋਕਾਂ ਨੂੰ, ਹੜ੍ਹ ਪੀੜਤ ਪਰਿਵਾਰਾਂ ਨੂੰ ਰਾਹਤ ਦੇਣ ਦੇ ਵਿੱਚ ਲੱਗੇ ਹੋਏ ਆ। ਅੱਜ ਮੈਂ ਮੇਰੇ ਨਾਲ ਚੌਧਰੀ ਅ, ਸ਼ਾਮ ਲਾਲ ਮਾਜਰੀਆ ਸਾਹਿਬ ਆਏ ਆ। ਆ ਜਿਹੜਾ ਲੋਕ ਹਿੱਤ ਮਿਸ਼ਨ ਵੱਲੋਂ ਅ, ਗੁਰਦੁਆਰਾ ਅ, ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਜਿਵੇਂ ਇਹਨਾਂ ਨੇ ਅ, ਪਿੱਛੇ ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ ਔਰ ਜਿਹੜੇ ਬੰਦੀ ਸਿੰਘਾਂ ਦੀ ਜਿਹੜੀ ਮੂਵਮੈਂਟ ਹੈ, ਉਹਨਾਂ ਦੀ ਰਿਹਾਈ ਲਈ ਜਿਹੜੀ ਚੱਲ ਰਹੀ ਹੈ ਜਦੋਜਹਿਦ, ਉਹਦੇ ਵਿੱਚ ਵੀ ਮੋਹਰੀ ਭੂਮਿਕਾ ਨਿਭਾਉਂਦੇ ਆ। ਅੱਜ ਮੈਨੂੰ ਇਸ ਗੱਲ ਦੀ ਤਸੱਲੀ ਔਰ ਖੁਸ਼ੀ ਹੈ ਕਿ ਇਹਨਾਂ ਦੀ ਸਮੁੱਚੀ ਟੀਮ ਨੇ ਇਸ ਗੱਲ ਲਈ ਇਕੱਤਰ ਹੋ ਕੇ ਅੱਜ ਹੜ੍ਹ ਪੀੜਤ ਪਰਿਵਾਰਾਂ ਦੀ ਸਾਰ ਲੈਣ ਦੇ ਲਈ ਬਹੁਤ ਸਾਰਾ ਇਲਾਕੇ ਦੇ ਵਿੱਚੋਂ ਰਾਸ਼ਨ ਅ, ਇਕੱਠਾ ਕਰਿਆ। ਸੁੱਕਾ ਰਾਸ਼ਨ ਹੈ, ਤੁਸੀਂ ਸਾਰਿਆਂ ਨੇ ਦੇਖਿਆ ਅ, ਕਿ ਕਿਵੇਂ ਇਹਨਾਂ ਨੇ ਬੜੇ ਚਾਅ ਦੇ ਨਾਲ, ਬੜੇ ਅ, ਅ, ਸ਼ਰਧਾ ਦੇ ਨਾਲ ਸਾਰਿਆਂ ਨੂੰ ਪੈਕਟ ਬਣਾ ਕੇ ਉਹ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਭੇਜਣਾ ਹੈ। ਸੋ ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਜਥੇਬੰਦੀਆਂ, ਵੱਖ-ਵੱਖ ਲੋਕ, ਵੱਖ-ਵੱਖ ਕਮੇਟੀਆਂ, ਅ, ਲੋਕ ਹਿੱਤ ਮਿਸ਼ਨ ਇਹਦੇ ਵਿੱਚ ਜਿਹੜਾ ਵਡਮੁੱਲਾ ਕਾਰਜ ਹੈ ਔਰ ਅਸੀਂ ਇਹਨਾਂ ਦੇ ਇਸ ਕਾਰਜ ਦੀ ਪ੍ਰਸ਼ੰਸਾ ਕਰਦੇ ਆ। ਔਰ ਮੇਰੇ ਨਾਲ ਚੌਧਰੀ ਸਾਹਿਬ ਵੀ ਆਏ ਆ। ਸੋ ਇਹਨਾਂ ਨੇ ਵੀ ਇਸ ਰਾਹਤ ਕਾਰਜਾਂ ਦੀ ਜਿਹੜੀ ਸੇਵਾ ਹੈ, ਉਸ ਦੇ ਵਿੱਚ ਗਿਆਰਾਂ ਹਜ਼ਾਰ ਰੁਪਏ ਦੀ ਜਿਹੜੀ ਮਾਲੀ ਇਮਦਾਦ ਹੈ, ਉਹ ਦੇਣ ਦਾ ਯਤਨ ਕੀਤਾ ਹੈ। ਤੇ ਮੈਂ ਤਾਂ ਛੋਟਾ ਜਿਹਾ ਵਰਕਰ ਹੈ ਇੱਕ ਅਕਾਲੀ ਦਲ ਦਾ, ਤੇ ਮੈਂ ਇਕਵੰਜਾ ਸੌ ਰੁਪਈਆ ਮੈਂ ਵੀ ਇਸ ਜਿਹੜੀ ਪ- ਪ੍ਰਥਾ ਦੇ ਵਿੱਚ, ਇਸ ਸੇਵਾ ਕਾਰਜ ਦੇ ਵਿੱਚ, ਇਹ ਸੰਗਤ ਰੂਪੀ ਆਪਾਂ ਸਾਰੇ ਰਲ ਮਿਲ ਕੇ ਜਿਹੜੀ ਕਰ ਰਿਹਾ ਹੈ, ਉਹਦੇ ਵਿੱਚ ਆਏ ਆ। ਔਰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਸਾਡਾ ਇਸ ਜਿਹੜੀ ਅਹ ਇਨਸਾਨੀ ਜ਼ਿੰਦਗੀ ਹੈ, ਮਨੁੱਖੀ ਜ਼ਿੰਦਗੀ ਹੈ, ਸਾਨੂੰ ਉਹਦਾ ਲਾਹਾ ਲੈਣ ਲਈ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ, ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤ ਕੁ ਫੱਕੜੇ, ਸਭ ਮੁੱਕਦੀ ਚੱਲੀ ਰੈਣ, ਇੱਕ ਇੱਕ ਕਰਕੇ ਸਾਡਾ ਜ਼ਿੰਦਗੀ ਦਾ ਦਿਨ ਖਤਮ ਹੋ ਰਿਹਾ। ਸੋ ਇਹਨਾਂ ਨੇ ਸਾਨੂੰ ਇਸ ਕਦਰ ਅ, ਬੁਲਾ ਕੇ ਇੱਥੇ ਸਾਨੂੰ ਇਸ ਯੋਗ ਸਮਝਿਆ ਕਿ ਪ੍ਰਮਾਤਮਾ ਨੇ ਸਾਤੋਂ ਸੇਵਾ ਲਈ। ਇਸ ਇਹਨਾਂ ਦਾ ਬਹੁਤ, ਲੋਕ ਹਿੱਤ ਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਸਾਡੇ ਵੱਡੇ ਭਰਾ ਰਵਿੰਦਰ ਜੀ ਨੇ ਸਾਨੂੰ ਲੋਕ ਹਿੱਤ ਮਿਸ਼ਨ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਮੌਕਾ ਦਿੱਤਾ ਸਾਨੂੰ। ਜਿਹੜੇ ਪੰਜਾਬ ਦੇ ਵਿੱਚ ਅੱਜ ਇੰਨੇ ਵੱਡੇ ਹ- ਮਾੜੇ ਹਾਲਾਤ ਹੋਏ ਹੋਏ ਆ, ਸਰਕਾਰਾਂ ਧਿਆਨ ਨਹੀਂ ਦੇ ਰਹੀਆਂ ਉਹ ਤੇ। ਤੇ ਮੇਰੇ ਇਲਾਕੇ ਦੇ ਵਿੱਚ ਆ ਬਲਾਕ ਮਾਜਰੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਵੱਡੇ ਭਰਾ ਰਵਿੰਦਰ ਜੀ ਦੀ ਜਿਹੜੀ ਸਾਰੀ ਟੀਮ ਹੈ, ਇਹ ਬਹੁਤ ਸਮੇਂ ਤੋਂ, ਲੰਬੇ ਸਮੇਂ ਤੋਂ ਇਹ ਸੇਵਾ ਕਰਦੇ ਆ ਰਹੇ ਹੈ। ਪਰ ਜਿਹੜੀ ਅੱਜ ਗਰੀਬ ਲੋਕਾਂ ਦੀ ਬਾਂਹ ਫੜੀ ਆ ਇਹਨਾਂ ਨੇ, ਇਹਨਾਂ ਨੂੰ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਤੇ ਸਾਰੇ ਜੋ ਵੀ ਮੇਰਾ ਤਿੰਨ ਫੁੱਲ ਹੈ, ਬਾਕੀ ਪੁਰਖਾਲਵੀ ਸਾਹਿਬ ਨੇ ਡਿਟੇਲ ਚ ਬੋਲ ਹੀ ਦਿੱਤਾ, ਤੇ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਰਵਿੰਦਰ ਜੀ ਨੂੰ ਆਪਾਂ ਜੋ ਵੀ ਤਿੰਨ ਫੁੱਲ ਹੈ।
ਅ, ਚੌਧਰੀ ਸਾਹਿਬ ਦਾ ਤੇ ਪੁਰਖਾਲਵੀ ਜੀ ਵਿਸ਼ੇਸ਼ ਤੌਰ ਤੇ ਜੋ New Chandigarh ਖੇਤਰ ਦਾ ਇੱਥੇ ਸੈਂਟਰ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਵਿਖੇ ਬਣਾਇਆ ਹੈ, ਸਾਡੇ ਨਾਲ ਲੋਕ ਹਿੱਤ ਮਿਸ਼ਨ ਦੇ ਨਾਲ ਮਿਸਲ ਸਤਲੁਜ ਜੋ ਸਹਾਇਤਾ ਕਰ ਰਹੇ ਨੇ। ਪੂਰੇ ਇਲਾਕੇ ਦੇ ਸੰਗਤਾਂ ਨੇ ਹਰ ਤਰ੍ਹਾਂ ਦੀਆਂ, ਭਾਵੇਂ ਦਵਾਈ ਦੀਆਂ ਕਿੱਟਾਂ ਨੇ, ਭਾਵੇਂ ਰਾਸ਼ਨ ਹੈ, ਭਾਵੇਂ ਮਾਲੀ ਸਹਾਇਤਾ ਹੈ, ਤਰਪਾਲਾਂ ਹੈ, ਕੱਪੜੇ ਹੈ, ਉਹ ਸਾਰਾ ਕੁਝ ਲੈ ਕੇ ਹੁਣ ਉਹ ਅਸੀਂ ਤਿਆਰੀ ਚੱਲ ਰਹੀ ਹੈ ਕਿ ਪਿਛਲੇ ਇੱਕ ਹਫ਼ਤੇ ਤੋਂ ਕਿੱਟਾਂ ਤਿਆਰ ਹੋ ਜਾਣਗੀਆਂ। ਕੱਲ੍ਹ ਤੋਂ ਬਾਅਦ ਅਸੀਂ ਮੁਆਇਨਾ ਕਰਕੇ ਦੋ ਤਿੰਨ ਜ਼ਿਲ੍ਹਿਆਂ ਦਾ ਤਾਂ ਲੇਟ ਅਸੀਂ ਤਾਂ ਕੀਤਾ ਕਿਉਂਕਿ ਅਸੀਂ ਘਰ ਘਰ ਉਹ ਸਮਾਨ ਪਹੁੰਚਾਉਣਾ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਲੋੜ ਹੈ, ਅਗਰ ਜਿੱਥੇ ਵਿੱਤੀ ਮਦਦ ਦੀ ਲੋੜ ਹੋਈ, ਕਿਸੇ ਦੀ ਛੱਤ ਡਿੱਗਣ ਵਾਲੀ ਹੈ, ਕਿਸੇ ਦਾ ਮਕਾਨ ਡਿੱਗ ਗਿਆ, ਕਿਸੇ ਦੇ ਪਸ਼ੂ ਮਰ ਗਏ, ਉਹ ਵੀ ਕੀਤੀ ਜਾਵੇਗੀ, ਰਾਸ਼ਨ ਵੀ ਪਹੁੰਚਾਇਆ ਜਾਵੇਗਾ। ਤੇ ਇੱਕ ਹਫ਼ਤਾ ਲਾ ਕੇ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸੋ ਜਿੰਨੇ ਵੀ ਆਗੂ ਸਾਹਿਬਾਨ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਜੋ ਅੱਜ ਕਹਿਰ ਇਹ ਪੰਜਾਬ ਦੇ ਵਿੱਚ ਹੜ੍ਹਾਂ ਦਾ ਵਰਤਿਆ ਸੀ, ਸੋ ਸਾਰਿਆਂ ਨੇ ਬਹੁਤ ਵੱਡਾ, ਮੇਰੇ ਹਲਕੇ ਦੇ ਜਿੰਨੇ ਵੀ ਆਗੂ ਹੈ ਸਾਰੇ ਯੋਗਦਾਨ ਪਾ ਰਹੇ ਆ। ਸੋ ਅਸੀਂ ਫੇਰ ਇੱਕ ਵਾਰੀ ਧੰਨਵਾਦ ਕਰਦੇ ਹਾਂ ਚੌਧਰੀ ਸ਼ਾਮ ਲਾਲ ਜੀ ਅਤੇ ਸ਼ਮਸ਼ੇਰ ਪੁਰਖਾਲਵੀ ਜੀ ਦਾ, ਜੋ ਵਿਸ਼ੇਸ਼ ਤੌਰ ਤੇ ਸਾਡੇ ਇਸ ਕੈਂਪ ਵਿੱਚ ਆ ਕੇ ਆਪਣਾ ਯੋਗਦਾਨ ਪਾ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ।